ਡੀਐਸਪੀ ਸੁਖਪਾਲ ਸਿੰਘ ਨੇ ਸੰਭਾਲਿਆ ਚਾਰਜ। ਸ਼ਾਹਕੋਟ ਸਬ ਡਿਵੀਜ਼ਨ ਦੇ ਡੀਐਸਪੀ ਓਂਕਾਰ ਸਿੰਘ ਬਰਾੜ ਦੀ ਬਦਲੀ ਨਕੋਦਰ ਹੋਣ ਕਰਕੇ ਉਹਨਾਂ ਦੀ ਜਗ੍ਹਾ ਨਕੋਦਰ ਤੋਂ ਬਦਲ ਕੇ ਆਏ ਡੀਐਸਪੀ ਸੁਖਪਾਲ ਸਿੰਘ ਨੇ ਸ਼ਾਹਕੋਟ ਵਿਖੇ ਚਾਰਜ ਸੰਭਾਲ ਲਿਆ ਹੈ। ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸ਼ਾਹਕੋਟ ਸਬ ਡਿਵੀਜ਼ਨ 'ਚ ਕਾਨੂੰਨ ਨੂੰ ਬਣਾਈ ਰੱਖਣਾ ਉਹਨਾਂ ਦਾ ਪਹਿਲਾ ਫਰਜ਼ ਹੋਵੇਗਾ ਅਤੇ ਮਾੜੇ ਅਨਸਰਾਂ ਨੂੰ ਕਿਸੇ ਵੀ ਹਾਲਤ ਵਿੱਚ ਬਖਸ਼ਿਆ ਨਹੀਂ ਜਾਵੇਗਾ ਅਤੇ ਜ- ਜੋ ਸ਼ਾਹਕੋਟ ਦੇ ਵਿੱਚ ਟ੍ਰੈਫਿਕ ਦੀ ਮੇਨ ਸਮੱਸਿਆ ਹੈ, ਉਸ ਦਾ ਵੀ ਨਗਰ ਪੰਚਾਇਤ ਦੇ ਈਓ ਨਾਲ ਗੱਲਬਾਤ ਕਰਕੇ ਜਲਦੀ ਹੱਲ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਅਮਨ ਕਾਨੂੰਨ ਦੇ ਨਾਲ ਲਾਗੂ ਕੀਤਾ ਜਾਵੇਗਾ। ਆਓ ਸੁਣਦੇ ਹਾਂ ਡੀਐਸਪੀ ਸੁਖਪਾਲ ਸਿੰਘ ਨੇ ਪਬਲਿਕ ਨੂੰ ਕੀ ਅਪੀਲ ਕੀਤੀ। ਸ਼ਾਹਕੋਟ ਤੋਂ ਜਸਵੀਰ ਸਿੰਘ ਸੀਰਾ ਦੀ ਖਾਸ ਰਿਪੋਰਟ, world punjab news.
ਅਹ ਜੀ, ਮੈਂ ਰੀਸੈਂਟਲੀ ਜੁਆਇਨ ਕੀਤਾ ਤੇ ਮੇਨ ਮਸਲਾ ਜਿੱਦਾਂ ਅਹ, ਅੱਜ ਨਿਊਜ਼ ਦੇ ਵਿੱਚ ਵੀ ਮੈਨੂੰ ਇੱਕ ਪਤਾ ਲੱਗਾ ਸੀਗਾ ਵੀ ਅਹ, ਜਿਹੜਾ ਸਾਡਾ ਮੇਨ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ, ਤੁਹਾਨੂੰ ਤੁਸੀਂ ਸਾਰੇ ਤੋਂ ਜਾਣੂ ਹੋ, ਤੇ ਉਹਦੇ ਤਹਿਤ ਸਾਡਾ ਮੇਨ ਜਿਹੜਾ ਸਾਡਾ ਹੋਏਗਾ, ਉਹ ਹੋਏਗਾ ਵੀ ਅਸੀਂ ਅਹ, ਸ਼ਾਹਕੋਟ ਸਬ ਡਿਵੀਜ਼ਨ ਨੂੰ ਜਿਹੜਾ ਵਾ ਉਹ ਨਸ਼ਾ ਮੁਕਤ ਬਣਾਈਏ ਤੇ ਕੋਸ਼ਿਸ਼ ਕਰੀਏ ਵੀ ਅਹ, ਮ, ਜਿਹੜੇ ਨਸ਼ੇ ਵਾਲੇ ਆ, ਉਹ ਸਾਰਿਆਂ ਦਾ ਸਟ੍ਰਿਕਟ ਐਕਸ਼ਨ ਲਵਾਂਗੇ ਔਰ ਜਿਹੜੇ ਕੰਜ਼ਿਊਮਰ ਹੈ, ਉਹਨਾਂ ਦਾ ਵੱਧ ਤੋਂ ਵੱਧ ਅਸੀਂ ਜਿਹੜਾ ਇਲਾਜ ਕਰਾਵਾਂਗੇ। ਸੈਕੰਡਲੀ, ਜਿਹੜਾ ਕੋਈ ਵੀ ਜਿਹੜਾ ਕ੍ਰਾਈਮ ਹੈ, ਉਹ ਕਿਸੇ ਵੀ ਕਿਸਮ ਦਾ ਟੋਲਰੇਟ ਨਹੀਂ ਕੀਤਾ ਜਾਏਗਾ, ਉਹਦੇ ਨਾਲ ਸਖਤੀ ਨਾਲ ਨਜਿੱਠਿਆ ਜਾਏਗਾ। ਤੇ ਥਰਡਲੀ, ਜਿਹੜੀ ਟ੍ਰੈਫਿਕ ਦੀ ਪ੍ਰੋਬਲਮ ਮੈਂ ਦੇਖਿਆ ਕਾਫੀ ਇੱਥੇ ਟ੍ਰੈਫਿਕ ਦੀ ਪ੍ਰੋਬਲਮ ਹੈ। ਇਹ ਅਸੀਂ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਨਾਲ ਲੈ ਕੇ, ਐਸਡੀਐਮ ਮੈਮ, ਈਓ ਸਾਹਿਬ ਦੇ ਨਾਲ ਉਹਨਾਂ ਦੀ ਹੈਲਪ ਲੈ ਕੇ ਤੇ ਜਿਹੜੀ ਇਲੀਗਲ ਇਨਕਰੋਚਮੈਂਟਸ ਕੀਤੀਆਂ ਨੇ, ਅਸੀਂ ਉਹਨਾਂ ਨੂੰ ਪਹਿਲੇ ਰਿਕੁਐਸਟ ਕਰਾਂਗੇ ਸਾਰੇ ਸ਼ਾਪਕੀਪਰਸ ਨੂੰ ਕਿ ਜਿਹੜੀ ਇਲੀਗਲ ਇਨਕਰੋਚਮੈਂਟਸ ਹੈ, ਉਹ ਰਿਮੂਵ ਕਰਨ। ਅੰ- ਸੜਕਾਂ ਕਾਫੀ ਖੁੱਲ੍ਹੀਆਂ ਨੇ। ਤੇ ਦੂਜਾ, ਅਸੀਂ ਪਬਲਿਕਲੀ ਜਿਹੜਾ ਵਾ ਉਹ ਵੀ ਟ੍ਰੈਫਿਕ ਐਜੂਕੇਸ਼ਨ ਦੇ ਥਰੂ ਲੋਕਾਂ ਨੂੰ ਜਾਗਰੂਕ ਕਰਾਵਾਂਗੇ ਵੀ ਆਪਣੇ ਜਿਹੜੇ ਆ, ਜਿੱਥੇ ਉਹਨਾਂ ਦੇ ਰਾਈਟਸ ਹੈ, ਉੱਥੇ ਡਿਊਟੀਆਂ ਵੀ ਹੈ ਤੇ ਆਪਣੀ ਜਿਹੜਾ ਟ੍ਰੈਫਿਕ ਸੈਂਸ ਨੂੰ ਜਿਹੜਾ ਰੱਖਦੇ ਹੋਏ ਬਰਕਰਾਰ, ਜਿਹੜੇ ਗੱਡੀਆਂ ਜਿਹੜੀਆਂ ਐਵੇਂ ਨਾ ਪਾਰਕ ਕਰਕੇ ਜਾਣ, ਉਹਨੂੰ ਜਿੱਥੇ ਉਹਦੀ ਜਗ੍ਹਾ ਹੈਗੀ ਉੱਥੇ ਪਾਰਕ ਕਰਨ ਤਾਂ ਕਿ ਆਮ ਆਵਾਜਾਈ ਨੂੰ ਜਿਹੜੀ ਕੋਈ ਪ੍ਰੋਬਲਮ ਨਾ ਆਵੇ।
ਸਰ, ਇਹ ਜਿਹੜਾ ਸ਼ਾਮ ਦੇ ਸਮੇਂ ਕੋਈ ਪੁਲਿਸ ਮੁਲਾਜ਼ਮ ਸ਼ਹਿਰ ਦੇ ਵਿੱਚ ਨਹੀਂ ਦਿਖਦਾ ਜੀ, ਤੇ ਵਾਰਦਾਤਾਂ ਬਹੁਤ ਜ਼ਿਆਦੀਆਂ ਹੋ ਰਹੀਆਂ ਨੇ, ਲੋਕਾਂ ਦੇ ਪਰਸ ਖੋਹ ਕੇ ਲੇਡੀਜ਼ ਦੇ ਲੈ ਕੇ ਜਾ ਰਹੇ ਨੇ ਜਾਂ ਹੋਰ ਵਾਰਦਾਤਾਂ ਹੋ ਰਹੀਆਂ ਨੇ।
ਅਹ ਦੇਖੋ ਜੀ, ਅਹ ਇਹ ਹਜੇ ਅਹ ਮੈਂ ਆਇਆ ਵਾ ਤੇ ਮੈਂ ਆ ਕੇ ਸਾਰਾ ਆਪਾਂ ਦੇਖਾਂਗੇ। ਇਹ ਅਸੀਂ ਇੱਕ ਪ੍ਰੋਪਰ ਜਿਹੜਾ ਹੈਗਾ ਇੱਕ ਇਹਦਾ ਪਲਾਨ ਬਣਾਵਾਂਗੇ ਪ੍ਰੋਪਰ। ਇਹ 'ਚ ਮੈਂ ਅਹ, ਸਾਰੇ ਚੈੱਕ ਕਰਾਂਗਾ ਵੀ ਕਿਹੜੇ ਬਲੈਕ ਸਪੌਟਸ ਨੇ, ਕਿਹੜੇ ਕਿਹੜੇ ਏਰੀਏ, ਕੀ ਟਾਈਮਿੰਗ ਹੈ ਜਿਸ ਟਾਈਮ ਤੇ ਇਹ ਕੋਈ ਇਹੋ ਜਿਹੀ ਕੋਈ ਸਨੈਚਿੰਗ ਜਾਂ ਦੂਜੀ ਹੁੰਦੀ ਹੈ, ਤੇ ਅਸੀਂ ਉਹਦੇ ਅਕੋਰਡਿੰਗਲੀ ਆਪਣਾ ਸਾਰਾ ਜਿਹੜਾ ਉਹ ਪਲਾਨ ਬਣਾਵਾਂਗੇ। ਉਹਦੇ ਅਕੋਰਡਿੰਗਲੀ ਨਾਕੇ ਪੈਟਰੋਲਿੰਗ ਸਾਡੀ ਸਾਰੀ ਜਿਹੜੀ ਹੈ ਜਾਏਗੀ।
ਸਰ, ਜਿਹੜਾ ਅੱਜ ਖਬਰ ਲੱਗੀ ਹੈ, ਹਸਪਤਾਲ ਬਾਰੇ ਕੀ ਕਰ ਰਹੇ ਹੋ?
ਹਾਂਜੀ, ਉਹ ਉਹ ਅਸੀਂ ਜਿਹੜਾ ਵਾ ਜਦੋਂ ਮੈਂ ਅ, ਉਹ ਤਾਂ ਇਮੀਡੀਏਟਲੀ ਐਸਐਚਓ ਨੂੰ ਮੈਂ ਕਿਹਾ ਸੀਗਾ ਵੀ ਜਾ ਕੇ ਉੱਥੇ ਇਮੀਡੀਏਟਲੀ ਜਾ ਕੇ ਚੈੱਕ ਕਰੇ। ਮੈਂ ਖੁਦ ਵੀ ਜਿਹੜਾ ਵਾ ਕੱਲ੍ਹ ਆਪ ਜਾਵਾਂਗਾ ਔਰ ਦੇਖਾਂਗੇ ਅਸੀਂ ਉਹਦਾ ਕੀ ਜਿਹੜੇ ਰੈਮੀਡੀਅਲ ਸਟੈਪਸ ਲੈ ਸਕਦੇ ਹਾਂ। ਉਹ ਸਾਰੇ ਪ੍ਰੋਪਰ ਉਹਦਾ ਜੋ ਅਸੀਂ ਕਰ ਸਕਦੇ ਹੋ, ਐਸਐਮਓ ਸਾਹਿਬ ਨਾਲ ਤਾਲਮੇਲ ਕਰਕੇ, ਐਸਡੀਐਮ ਸਾਹਿਬ ਨਾਲ ਕਰਕੇ, ਜੋ ਸਾਡੇ ਐਂਡ ਤੇ ਕਰਨ ਵਾਲਾ ਹੋਏਗਾ, ਉਹ ਸਾਰਾ ਕੁਝ ਕੀਤਾ ਜਾਏਗਾ।